ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪ੍ਰਗਟ ਸਿੰਘ ਨਾਮ ਹੈ ਬਾਈ ਦਾ, ਜਿਨ੍ਹਾਂ ਦੇ ਫਾਰਮ ਤੇ ਅੱਜ ਵੀਡੀਓ ਬਣਾਉਣ ਪਹੁੰਚੇ ਆ। ਤਿੰਨ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ। ਡਿਟੇਲ ਸਾਰੀ ਇਹਨਾਂ ਤਿੰਨਾਂ ਨਗਾਂ ਦੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਸੋ ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਰ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਸਾਰੀ ਪੁੱਛ ਲੈਂਦੇ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਵਧੀਆ।
ਚੱਲੀ ਜਾਂਦਾ ਕੰਮ ਕਰੋ ਜੀ?
ਵਧੀਆ ਵਧੀਆ।
ਐਡਰੈਸ ਬੋਲ ਦਿਓ ਆਪਣਾ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਪਿੰਡ ਬਹਿਲਾ।
ਹੂੰ
ਫੋਨ ਨੰਬਰ ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ, ਨਾਮ ਪ੍ਰਗਟ ਸਿੰਘ?
ਨਾਂ ਪ੍ਰਗਟ ਸਿੰਘ।
ਤਿੰਨ ਗਾਵਾਂ ਆਪਣੇ ਕੋਲ?
ਤਿੰਨ ਜੀ, ਤਿੰਨ।
ਸ਼ੁਰੂ ਕਰ ਲਈ ਇਸ ਗਾਂ ਤੋਂ ਪਹਿਲਾਂ।
ਇਹ ਜੀ ਕੋਈ ਦੋ ਕੁ ਮਹੀਨੇ ਦੀ ਸੂਈ ਆ, ਵੱਛੀ ਮਗਰ ਆ।
ਵੱਛੀ ਦੋਸਤੋ ਆਹ ਨਾਲ ਬੱਧੀ ਦਿਖਾ ਦਿੰਦਾ। ਨਾਲ ਲਓ ਜੀ। ਤੇ ਹੁਣ ਜਿਹੜਾ ਵੀਰ ਦੁੱਧ ਕਿੰਨਾ ਚਵਾਉਂਦੇ?
ਹੁਣ ਦਸ ਕਿਲੋ ਵੀਰ ਹੈਗੀ, ਸੀਲ ਠੰਡੀ।
ਪੱਕਾ ਤਿਆਰ ਹੋਊਗਾ ਦਸ ਕਿਲੋ?
ਦਸ ਕਿਲੋ, ਦਸ ਕਿਲੋ ਭਰਾ।
ਠੀਕ ਹੈ ਜੀ। ਬਣੀ ਬੁਣੀ ਮੈਂ ਕਿੰਨੀ?
ਬਣੀ ਬਣੀ ਬਣੀ, ਮਹੀਨੇ ਦੇ ਉੱਤੇ ਟਾਈਮ ਹੋ ਗਿਆ ਵਾ ਬਣੀ ਨੂੰ।
ਲਓ ਜੀ, ਕਰ ਲਓ ਚੈੱਕ। ਬਣੀ ਨੂੰ ਦੋਸਤੋ ਮਹੀਨਾ ਹੋ ਗਿਆ ਤਕਰੀਬਨ ਲਗਭਗ, ਉੱਤੇ ਹੀ ਟਾਈਮ ਹੋਊਗਾ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਗੁਲਾਬੀ ਰੰਗ ਦੇ ਥਣ ਬਹੁਤ ਵਧੀਆ, ਹੱਥੀਂ ਚਵਾਈ ਮੁੱਠੀ ਵਾਲਾ, ਨਿਖੜਵੇਂ ਚਾਰੇ ਥਣ ਲੱਗੇ, ਗੈਪ ਦੇ ਵਿੱਚ ਕੋਈ ਫੁੱਟ ਛੰਗ ਨਾਲ। ਵੱਛੀ ਦੋਸਤੋ ਆ ਚੰਗੀ ਪਲੀ ਨਾਲ। ਤੇ ਇਹਦਾ ਵੀਰ ਮੁੱਲ ਕੀ ਕਰਨਾ?
ਮੁੱਲ ਵੀਰ ਇਹਦਾ ਪੰਜੀ ਹਜ਼ਾਰ।
ਦੇਣੀ ਕਿੰਨੀ ਦੀ?
ਝੁੰਗੀ ਵਹਿੜ ਆ, ਪਹਿਲਾ ਸੂਆ ਵਹਿੜ ਆ, ਮਗਰ ਵੱਛੀ ਚੰਗੀ ਆ।
ਹੂੰ ਹੂੰ ਦੇਣੀ ਕਿੰਨੇ ਦੀ ਹੈ?
ਹਾਂ,
ਮੁੱਲ ਪੰਜੀ ਹਜ਼ਾਰ ਟਮਾਟਰ ਰੱਖ ਲਈ।
ਦੇ ਦਾਂਗੇ ਤੇਈ ਹਜ਼ਾਰ ਦੀ।
ਤੇਈ ਹਜ਼ਾਰ ਦੀ?
ਹਾਂ।
ਹੈਗੀ ਜਸ ਕੀ ਹੋਰ?
ਕੋਈ ਨਹੀਂ, ਕਰ ਦਾਂਗੇ, ਕੋਈ ਫੋਨ ਕਰਦੇ ਬਾਈ ਦੀ ਦੇ ਦਾਂਗੇ।
ਲਿਆਓ ਜੀ, ਕੱਢੋ ਬਾਹਰ। ਦਸ ਕਿਲੋ ਦੁੱਧ, ਮਹੀਨਾ ਹੋ ਗਿਆ ਬਣੀ ਨੂੰ, ਤੇ ਨਾਲ ਦੋਸਤੋ ਵੱਛੀ। ਪੱਚੀ ਹਜ਼ਾਰ ਰੁਪਈਆ ਡਿਮਾਂਡ, ਬਾਈ ਹਜ਼ਾਰ ਦੇ ਵਿੱਚੋਂ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਜਿਹੜਾ ਜ਼ਰੂਰ ਹੋਊਗਾ ਜੀ। ਬਿਲਕੁਲ ਨਾਰਮਲ ਰੇਟ ਹੈ। ਪਸੰਦ ਜਿਹੜੇ ਵੀਰ ਨੂੰ ਆਊਗੀ, ਵੀਰ ਦਾ ਫੋਨ ਨੰਬਰ ਚੱਲੂਗਾ ਸਕਰੀਨ ਤੇ, ਗੱਲਬਾਤ ਕਰਿਓ ਤੇ ਗਾਂ ਦੀ ਡਿਟੇਲ ਵੱਧ ਤੁਸੀਂ ਹੋਰ ਲੈ ਸਕਦੇ ਹੋ। ਤੋਰ ਕੇ ਵਿਖਾ ਦਿੰਦੇ ਹਾਂ। ਸਿੰਘ ਦੋਸਤੋ ਨਿੱਕਾ ਨਿੱਕਾ ਜ਼ਰੂਰ ਹੈਗਾ, ਝੁੰਗਾ ਸਿੰਘ। ਸੂਆ ਕਿੰਨਵਾਂ ਸੂਈ ਵੀਰੇ ਤੇ ਗਾਂ ਗੱਭਣ?
ਪਹਿਲਾ ਪਹਿਲਾ ਪਹਿਲਾ।
ਪਹਿਲਾ ਸੂਆ ਸੂਈ, ਦੂਜੇ ਹੱਥੇ ਗੱਭਣ ਹੈ ਨਾ?
ਹਾਂ। ਹਾਂ।
ਲਓ ਜੀ, ਚੈੱਕ ਕਰ ਲਓ।
ਨਿਕਲੂਗੀ ਗੱਭਣ ਹੀ ਸੌ ਪਰਸੈਂਟ ਗਾੜੀ ਹਲੇ ਆਪਾਂ ਪੱਕਾ ਕਿਸੇ ਨੂੰ ਕਹਿ ਨਹੀਂ ਸਕਦੇ।
ਕਨਫਰਮ ਨਹੀਂ ਆਪਣੇ ਵੱਲੋਂ ਕੋਈ ਕਨਫਰਮ ਨਹੀਂ। ਲਿਆਓ ਜੀ, ਮੋੜੋ ਜੀ।
ਹਾਂ, ਹੈਗੀ ਸੂ ਅੱਟ ਮੰਨਦੇ ਸੀ ਮੋਟੇ ਜੇ, ਬਾਕੀ ਹੈਗੀ ਠੰਡੀ ਧੀਰੀ।
ਅੱਛਾ ਜੀ, ਲਓ ਜੀ ਦੇਖ।
ਕੋਈ ਇੱਥੇ ਤਸੱਲੀ ਕਰਕੇ ਮੇਰਾ ਵੀਰ ਖੜੇ ਦੋ ਟਾਈਮ ਚ ਹੋ ਗਏ।
ਠੀਕ ਹੈ ਜੀ, ਲਿਆਓ ਜੀ, ਲੈ ਜਾਓ,
ਹਾਂ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ, ਇਹ ਨਹੀਂ ਵੀ ਕੋਈ ਸ਼ੁਕਰ ਪੁਣਾ, ਕਿਉਂਕਿ ਸੋਇਆ ਸੋਇਆ ਡੰਗਰ ਆ, ਆਪਣੀ ਤਸੱਲੀ ਕੋਈ ਕਰੇ।
ਲੈ ਜਾਓ ਜੀ।
ਆਪਣੇ ਘਰ ਦੀ ਗਰੰਟੀ ਆ, ਕਿਸੇ ਦੇ ਘਰ ਦੀ ਗਰੰਟੀ ਨਹੀਂ ਕੋਈ।
ਆ ਲਓ ਜੀ, ਕਰੋ ਚੈੱਕ। ਠੀਕ ਹੈ ਜੀ, ਚੈੱਕ ਲਓ ਕਰ ਜੀ। ਗਰੰਟੀ ਵੀਰ ਕਹਿੰਦਾ ਵੀ ਇੱਥੇ ਆਵੇ ਕੋਈ ਆਪਣੀ ਤਸੱਲੀ ਕਰ ਲੇ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਤਸੱਲੀ ਕਰ ਲੇ।
ਆਪਾਂ ਦਸ ਕਿਲੋ ਦੁੱਧ ਆ, ਆਪਾਂ ਨੌ ਕਰਕੇ ਦਵਾਂਗੇ, ਕਿਲੋ ਘੱਟ ਹੀ ਦੱਸਾਂਗੇ।
ਨੌ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਪੰਜੀ ਹਜ਼ਾਰ ਰੁਪਈਆ ਡਿਮਾਂਡ, ਬਾਈ ਹਜ਼ਾਰ ਚ ਤੁਹਾਡਾ ਐਂ ਕਹਿੰਦਾ ਮਾਨਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਹੋਊਗਾ। ਇਹਦੇ ਨਾਲ ਜਿਹੜੀ ਬੱਦੀ ਗਾਂ ਵੀਰ ਇਹਦੇ ਰੱਖ ਸੀ ਜਿਹੜੇ
ਬਾਕੀ ਕੋਈ ਫੋਨ ਕਰੇ ਕੋਈ ਵੀਰ ਭਰਾ, ਕੋਈ ਨਹੀਂ ਕਰ ਦਾਂਗੇ ਮਾਨ ਤਾਨ।
ਅਜੇ ਮਾਨਤਾਨ ਹੋਰ ਹੋ ਜਾਊਗਾ ਜੀ।
ਹਾਂਜੀ ਹਾਂਜੀ, ਕੋਈ ਨਹੀਂ ਕਰ ਦਾਂਗੇ ਜਿੰਨੀ ਚੋਂ ਨਾ ਹੋਊ ਥੋੜਾ ਬਹੁਤਾ।
ਠੀਕ ਹੈ ਜੀ, ਠੀਕ ਹੈ ਜੀ। ਦੱਸੋ ਜੀ ਇਹਦੇ ਬਾਰੇ।
ਇਹ ਥੱਲੇ ਪੰਜ ਕਿਲੋ ਦੁੱਧ ਆ।
ਹੂੰ
ਇਹ ਤੋਕੜ ਲਾਓ ਤੁਸੀਂ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਤਿੰਨ ਮਹੀਨੇ ਹੋ ਗਏ, ਸਾਢੇ ਤਿੰਨ ਮਹੀਨੇ, ਕਿਉਂਕਿ ਘ- ਘਰੋਂ ਲਈ ਹਲੇ ਰੱਸਾ ਪੈੜਾ ਨਹੀਂ ਲਾਇਆ, ਹੁਣੇ ਲੈ ਕੇ ਆਏ ਥੋੜਾ ਚਿਰ ਹੋਇਆ।
ਹਾਂਜੀ, ਅੱਛਾ ਜੀ, ਲਓ ਚੈੱਕ ਕਰ ਲਓ ਜੀ।
ਹਾਂ, ਬਣੀ ਬਣੀ ਇਹਨੂੰ ਦੋ ਮਹੀਨਿਆਂ ਦੇ ਉੱਤੇ ਹੋ ਗਿਆ ਜਿਹੜਾ ਦੱਸਿਆ ਆਪਾਂ ਨੂੰ, ਆਪਾਂ ਨਹੀਂ ਬਣਾਈ ਨਾ ਕੁਛ ਕੀਤਾ, ਦੋ ਮਹੀਨਿਆਂ ਦੇ ਉੱਤੇ ਦੱਸਿਆ ਵੀ।
ਇਹ ਵੀ ਗਾਂ ਬਣੀ ਹੈ। ਅੱਛਾ ਜੀ, ਦੋਵਾਂ ਮਹੀਨਿਆਂ ਦੇ ਉੱਤੇ ਹੋ ਗਿਆ ਟੀਕਾ ਲੱਗੇ ਨੂੰ, ਹਨਾ?
ਹਾਂ
ਠੀਕ ਹੈ ਜੀ, ਲਿਆਓ ਜੀ, ਕੱਢੋ ਬਾਹਰ ਨੂੰ।
ਹਾਂ, ਗਾੜੀ ਕਿਸੇ ਦੀ ਕਿਸਮਤ ਆ।
ਠੀਕ ਹੈ ਜੀ, ਤਿੰਨ ਸਾਢੇ ਤਿੰਨ ਮਹੀਨਾ ਟਾਈਮ ਹੋ ਗਿਆ ਸੂਈ ਨੂੰ, ਦੁੱਧ ਪੰਜ ਕਿਲੋ, ਦੋ ਮਹੀਨੇ ਦਾ ਟਾਈਮ ਹੋ ਗਿਆ ਬਣੀ ਨੂੰ। ਚੈੱਕ ਨਹੀਂ ਅਜੇ ਵੀ ਕਹਿੰਦਾ ਕਰਵਾਈ, ਕਨਫਰਮ ਕੋਈ ਨਹੀਂ। ਲਓ ਜੀ,
ਹੈਗੀ ਇਹ ਵੀ ਠੰਡੀ ਧੀਰੀ ਆ,
ਠੀਕ ਹੈ ਜੀ।
ਜਿੱਦਾਂ ਮਰਜ਼ੀ ਕੋਈ ਪਵੇ।
ਲਓ ਜੀ, ਕਰ ਲਓ ਚੈੱਕ, ਸੀਲ ਸਲਾਗ ਪੂਰੀ ਜੇ। ਪੰਜ ਕਿਲੋ ਦੁੱਧ ਤਿਆਰ ਜੇ ਮੌਕੇ ਦਾ।
ਵਿਖਾ ਦਿਓ ਇਦੋਂ ਚੱਡਾ।
ਆ ਲਓ ਜੀ, ਲੈ ਜੀ, ਆ ਲਓ ਜੀ, ਚੈੱਕ ਕਰ ਲਓ। ਕਿੰਨਾ ਮੁੱਲ ਕਰਨਾ ਵੀਰ?
ਮੁੱਲ ਇਹਦਾ ਗਿਆਰਾਂ ਹਜ਼ਾਰ
ਦੇਣੀ ਕਿੰਨੇ ਦੀ?
ਦੇ ਦਾਂਗੇ, ਦਸ ਦੀ ਆ,
ਦਸ ਹਜ਼ਾਰ ਦੀ ਹੈਗੀ ਕਿ ਜੈਸ ਕੀ ਹੋਰ?
ਨੌ ਦੀ ਦੇ ਦਾਂਗੇ। ਕੋਈ ਫੋਨ ਕਰੇ ਵੀਰ ਭਰਾ, ਕਰ ਦਾਂਗੇ ਮਾਨ ਤਾਨ।
ਲਓ ਜੀ, ਗਿਆਰਾਂ ਹਜ਼ਾਰ ਰੁਪਈਆ ਡਿਮਾਂਡ, ਨੌ ਹਜ਼ਾਰ ਦੇ ਵਿੱਚ ਤੁਹਾਡਾ ਐਂ ਕਹਿੰਦਾ ਮਾਨਤਾਨ ਛੋੜ ਛੱਪਾ ਹੋਊਗਾ ਜੀ। ਇਹਦੋਂ ਅੱਗੇ ਤੁਸੀਂ ਤਿੰਨ ਨੰਬਰ ਦੀ ਡਿਟੇਲ। ਹਾਂਜੀ,
ਇਹ ਥੱਲੇ ਵੀ ਦੁੱਧ ਪੰਜ ਕਿਲੋ।
ਅੱਛਾ ਜੀ।
ਇਹ ਥੱਲੇ ਵੀ।
ਠੀਕ ਹੈ ਜੀ। ਥਣ ਦੋ ਚੱਲਦੇ ਨੇ?
ਇਹ ਦੋ ਥਾਣ ਉਰਲੇ ਚੱਲਦੇ ਆ।
ਉਰਲੇ ਥਣ ਚੱਲਦੇ ਬਹਿਣੀ ਵਾਲੇ ਪਾਸੇ ਹੈ ਨਾ?
ਆਹੋ, ਉਰਲੇ ਦੋਵੇਂ ਹਾਂ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ ਤਿੰਨ ਕੁ ਮਹੀਨੇ ਹੋ ਹੀ ਗਏ ਹੋਣੇ, ਤਿੰਨ ਸਾਢੇ ਤਿੰਨ ਚਾਰ।
ਬਣੀ ਵਾਲੀ?
ਬਣੀ ਜੇ ਦੱਸੀ ਬਣੀ ਆ, ਦੱਸੀਆਂ ਵਾ, ਬਾਕੀ ਚੈੱਕ ਪਾਸ ਹਲੇ ਗਰੰਟੀ ਕੋਈ ਨਹੀਂ ਵੀਰ, ਬਣੀਆਂ ਤਾਂ ਕਹਿ ਹੀ ਦਿੰਦੇ ਅਗਲੇ ਵੀ ਇੰਨਾ ਚਿਰ ਹੋ ਗਿਆ।
ਹਾਂਜੀ। ਤੇ ਇਹਦਾ ਮੁੱਲ ਕਿੰਨਾ ਕਰਨਾ?
ਹਾਂ, ਇਹ ਦੇ ਦਾਂਗੇ ਛੇ ਹਜ਼ਾਰ ਦੀ।
ਕਿੰਨਾ ਕੁ ਮੰਨਦਾ ਫਿਰ?
ਕਰਦਾ ਕੋਈ ਨਹੀਂ, ਕੋਈ ਫੋਨ ਕਰੇ।
ਮੁੱਲ ਨਿੱਕਾ ਹੀ ਆ, ਕਰਦੇ ਮੰਨਦਾ ਕੋਈ ਨਹੀਂ।
ਪੰਜ ਦੀ ਦੇ ਦਾਂਗੇ, ਪੰਜ ਕਿਲੋ ਦੁੱਧ।
ਪੰਜ ਹਜ਼ਾਰ ਜੀ। ਪੰਜ ਕਿਲੋ ਦੁੱਧ, ਪੰਜ ਹਜ਼ਾਰ ਰੁਪਇਆ ਰੇਟ।
ਖੋਲਣੀ ਆ?
ਹਾਂਜੀ, ਤੋਰੋ ਜੀ। ਲਓ ਜੀ, ਚੈੱਕ ਕਰ ਲਓ। ਦੋ ਥਣ ਬਹਿਣੀ ਵਾਲੇ ਪਾਸੇ ਤੇ ਚੱਲਦੇ ਜੇ, ਪੰਜ ਕਿਲੋ ਦੁੱਧ, ਪੰਜ ਹਜ਼ਾਰ ਰੁਪਇਆ ਰੇਟ, ਬਿਲਕੁਲ ਸਸਤਾ ਭਾਅ। ਲਿਆਓ ਜੀ।
ਉਹ ਖਾ ਦੋ ਮੁੰਡੇ।
ਲਓ ਜੀ, ਚੈੱਕ ਕਰ ਲਓ।
ਇਹ ਹੋਰਲੇ ਦੋਵੇਂ ਚੱਲਦੇ, ਅਗਲਾ ਪਿਛਲਾ।
ਠੀਕ ਹੈ ਜੀ, ਲੈ ਜਾਓ। ਪੰਜ ਹਜ਼ਾਰ ਤੋਂ ਲੈ ਕੇ ਤੇ ਬਾਈ ਹਜ਼ਾਰ ਰੁਪਏ ਤੱਕ ਰੇਟ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਪਸ਼ੂਆਂ ਦੇ।
ਪੈਸੇ ਲੈ ਲਈ।
ਚੈੱਕ ਕਰ ਲਓ। ਤਿੰਨ ਨਗ ਦਿਖਾਏ ਆ, ਤਿੰਨੇ ਨਗ ਹੀ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ, ਤੁਹਾਡਾ ਹੱਕ ਬਣਦਾ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਪ੍ਰਗਟ ਸਿੰਘ, ਫੋਨ ਨੰਬਰ ਇੱਕ ਹੀ ਫੇਰ ਬੋਲ ਦੇ।
ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ।